ਤੇ ਕੋਰਟ ਦਾ ਕੀ ਆਰਡਰ ਆਇਆ ਜੀ?
ਦੇਖੋ, ਤਰਨ ਤਾਰਨ ਚੋਣਾਂ ਦਾ ਜਿਹੜਾ ਨਤੀਜਾ ਆਇਆ, ਉਹਨੇ ਸਰਕਾਰ ਦੇ ਪੈਰਾਂ ਨੀਚੋਂ ਜ਼ਮੀਨ ਖਿਸਕਾ ਦਿੱਤੀ ਹੈ, ਕਿਉਂਕਿ ਸਰਕਾਰ ਹੋਵੇ, ਕਾਂਗਰਸ ਹੋਵੇ, ਇੰਡੀਆ ਅਲਾਇੰਸ 'ਚ ਐਸੀ ਮਿਲੀ ਭੁਗਤ ਚੱਲ ਰਹੀ ਸੀ। ਤੇ ਹੁਣ ਜੋ ਪੰਜਾਬੀਆਂ ਦਾ ਰੋਹ ਦੇਖਿਆ, ਜੋ ਪੰਜਾਬੀਆਂ ਦਾ ਝੁਕਾਅ ਆਪਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਨੀ, ਕਿਉਂਕਿ ਕੱਲ ਦੇ ਨਤੀਜੇ ਨੇ ਸਰਕਾਰ ਦੀਆਂ ਅੱਖਾਂ ਖੋਲ ਕੇ ਰੱਖ ਦਿੱਤੀਆਂ ਨੇ। ਸੋ ਹੁਣ ਲਗਾਤਾਰ ਤੁਸੀਂ ਚੋਣਾਂ ਦੇ ਦੌਰਾਨ ਵੀ ਦੇਖਿਆ ਹੋਣਾ ਕਿ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਪੰਜਾਬ ਦੀ ਪੁਲਿਸ ਹੋਵੇ, ਟਾਰਗੇਟ ਉਹਨਾਂ ਦਾ ਇੱਕੋ ਰਿਹਾ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰ। ਔਰ ਜਿੰਨੀ ਧੱਕੇਸ਼ਾਹੀ, ਜਿੰਨੀ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਤਰਨਤਾਰਨ ਦੀ ਉਪ ਚੋਣ ਦੇ ਵਿੱਚ ਹੋਇਆ, ਉਹ ਮੈਨੂੰ ਲੱਗਦਾ ਕਿ ਆਪਣੇ ਮੂੰਹ ਨਾਲ ਕਹਿਣ ਦੀ ਲੋੜ ਨਹੀਂ, ਹੁਣ ਤਾਂ ਇਲੈਕਸ਼ਨ ਕਮਿਸ਼ਨ ਨੇ ਵੀ ਮੰਨਿਆ, ਉਰੇ ਦੇ ਐਸਐਸਪੀ ਨੂੰ ਵੀ ਬਦਲਿਆ, ਡੀਐਸਪੀ ਤੱਕਾਂ ਨੂੰ ਬਦਲਣਾ ਪਿਆ, ਐਸਐਸਪੀ ਤਾਂ ਸਸਪੈਂਡ ਹੋਇਆ। ਹੁਣ ਨਤੀਜਾ ਆਉਣ ਤੋਂ ਬਾਅਦ ਤੁਸੀਂ ਦੇਖੋ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ IT wing ਦੇ ਪ੍ਰਧਾਨ ਹੈ ਸਰਦਾਰ ਨਛੱਤਰ ਸਿੰਘ ਗਿੱਲ, ਉਹਨਾਂ ਨੂੰ ਪਰਚਾ ਦਰਜ ਕਰਕੇ ਅਰੈਸਟ ਕੀਤਾ ਗਿਆ। ਜੇ ਮੈਂ ਸਿੱਧੇ ਲਫ਼ਜ਼ਾਂ 'ਚ ਕਹਾਂ ਕਿ ਪਹਿਲਾਂ ਉਹਨਾਂ ਨੂੰ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਇੱਕ ਕੈਫੇ ਤੋਂ ਚੱਕਿਆ ਗਿਆ। ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਪਟੀਸ਼ਨ ਪਾਈ, ਉਸ ਤੋਂ ਬਾਅਦ ਸਰਕਾਰ ਨੇ ਪਰਚਾ ਦਰਜ ਕੀਤਾ। ਫਿਰ ਫਟਾਫਟ ਰਾਤ ਨੂੰ ਐਸਪੀ ਸਾਹਿਬ ਦਾ ਬਿਆਨ ਆ ਗਿਆ ਕਿ ਜੀ ਅਸੀਂ ਤਾਂ ਪਰਚਾ ਦਰਜ ਕਰ ਲਿਆ। ਚੌਦਾਂ ਜਾਣੇ ਬਾਏ ਨੇਮ ਨੇ, ਜਿਹਦੇ ਚ ਕੰਚਨਪ੍ਰੀਤ ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਦੀ ਬੇਟੀ ਵੀ ਹੈ, ਜਿਹਦੇ ਚ ਗੁਰਿੰਦਰ ਗੋਰਾ ਹੈ, ਜਿਹਦੇ ਚ ਅੱਜ ਮੈਨੂੰ ਪਤਾ ਲੱਗਿਆ ਕਿ ਇੱਕ ਸ਼ੇਖ ਸਾਹਿਬ ਆ, ਉਹਨਾਂ ਨੂੰ ਵੀ ਅਰੈਸਟ ਕਰ ਲਿਆ। ਹੁਣ ਕਮਾਲ ਦੀ ਗੱਲ ਤਾਂ ਮੈਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ, ਕੀ ਪੁਲਿਸ ਸੰਵਿਧਾਨ ਤੋਂ ਬਾਹਰ ਜਾ ਕੇ ਕੰਮ ਕਰ ਰਹੀ ਹੈ? ਕੀ ਜਿਹੜੀ ਪੁਲਿਸ ਹੈ, ਪੁਲਿਸ ਦਾ ਕੰਮ ਸਿਰਫ ਪੋਲੀਟੀਕਲ ਵੈਂਡੇਟਾ ਹੈ? ਕਿਉਂਕਿ ਜਿਹੜਾ ਇਹ ਪਰਚਾ ਹੈ, ਇਹ ਅਕਰੈਂਸ ਦਿਖਾਈ ਜਾ ਰਹੀ ਹੈ ਪੰਜ ਤਰੀਕ ਦੀ, ਔਰ ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਹੈ ਕਿ ਪੰਜ ਤਰੀਕ ਨੂੰ ਕੁਝ ਬੰਦੇ ਜਿਹੜੇ ਕਿ ਉੱਥੋਂ ਦੇ ਉਮੀਦਵਾਰ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਰੈਕੀ ਕਰ ਰਹੇ ਸੀ। ਇੱਕ ਚਿੱਟੇ ਰੰਗ ਦੀ ਗੱਡੀ ਸੀ ਜਿਹਦੇ ਤੇ ਜਾਲੀ ਨੰਬਰ ਪਲੇਟ ਲੱਗੀ ਸੀ, ਦੋ ਬੰਦੇ ਸਿਵਲ ਵਰਦੀ 'ਚ। ਜਦੋਂ ਲੋਕਾਂ ਨੇ ਉਹਨਾਂ ਨੂੰ ਘੇਰ ਕੇ ਪੁੱਛਿਆ ਕਿ ਤੁਸੀਂ ਕੌਣ ਹੋ, ਫਿਰ ਉਹ ਕਹਿੰਦੇ ਜੀ ਅਸੀਂ ਤਾਂ ਪੁਲਿਸ ਦੇ ਮੁਲਾਜ਼ਮ ਆ ਤੇ ਸਾਡੀ ਸੀਆਈਏ ਦੇ ਇੰਚਾਰਜ ਪ੍ਰਭਜੀਤ ਨੇ ਡਿਊਟੀ ਲਾਈ ਹੈ। ਕਦੇ ਕਹਿੰਦੇ ਸੀ ਐਸਪੀ ਕੋਈ ਉਰੇ ਰਿਪੂ ਤਮਨ ਹੈ, ਉਹਨਾਂ ਨੇ ਡਿਊਟੀ ਲਾਈ ਹੈ, ਔਰ ਗੱਡੀ ਦੇ ਉੱਤੇ ਜਾਲੀ ਨੰਬਰ ਪਲੇਟ ਲਾ ਕੇ। ਪੰਜ ਤਰੀਕ ਦਾ ਵਕੂਆ, ਪੰਦਰਾਂ ਤਰੀਕ ਨੂੰ ਕੱਲ ਉਸ ਵਕੂਏ ਦਾ ਪਰਚਾ, ਮਤਲਬ ਦਸ ਦਿਨ ਪੁਲਿਸ ਸੁੱਤੀ ਰਹੀ। ਕਿਉਂ? ਕਿਉਂਕਿ ਉਦੋਂ ਇਲੈਕਸ਼ਨ ਕਮਿਸ਼ਨ ਦਾ ਸੀ ਸਾਰਾ ਸਿਸਟਮ, ਤੰਤਰ ਇਲੈਕਸ਼ਨ ਕਮਿਸ਼ਨ ਕੋਲ ਸੀ, ਝੂਠਾ ਪਰਚਾ ਦਰਜ ਨਹੀਂ ਹੋਣਾ ਸੀ। ਹੁਣ ਕਾਊਂਟਿੰਗ ਹੋ ਗਈ, ਕੋਰਟ ਖਤਮ ਹੋ ਗਿਆ, ਹੁਣ ਪੁਲਿਸ ਨੇ, ਸਰਕਾਰ ਨੇ ਇਹਦੀ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਅਕਾਲੀ ਦਲ ਦੇ ਲੀਡਰਾਂ ਤੇ ਪਰਚੇ ਦੇਣੇ ਸ਼ੁਰੂ ਕੀਤੇ ਤੇ ਹੁਣ ਉਸੇ ਪਰਚੇ ਤੇ ਇਹਨਾਂ ਨੂੰ ਨੋਮੀਨੇਟ ਕੀਤਾ। ਔਰ ਅੱਜ ਅਦਾਲਤ ਦੇ ਵਿੱਚ ਵੀ ਅਸੀਂ ਇਹ ਚੀਜ਼ ਸਪਸ਼ਟ ਤੌਰ ਤੇ ਰੱਖੀ ਹੈ ਕਿ ਜੀ ਪੁਲਿਸ ਤਾਂ ਜਾਲੀ ਨੰਬਰ ਪਲੇਟ ਲਾ ਕੇ ਘੁੰਮ ਰਹੀ ਹੈ, ਉਹਦੇ ਤੇ ਤਾਂ ਕੋਈ ਪਰਚਾ ਦਰਜ ਹੋਇਆ ਨਹੀਂ। ਤੇ ਜਦੋਂ ਇਹ ਗੱਲ ਕਹਿਣ ਦੀ ਦੇਰ ਸੀ ਤਾਂ ਜਿਹੜੇ ਉੱਥੇ ਸੀਆਈਏ ਦੇ ਇੰਚਾਰਜ ਖੜੇ ਸੀ ਕਹਿੰਦੇ ਨਹੀਂ ਨਹੀਂ ਜੀ, ਹਾਂ ਉਹ ਜਾਲੀ ਨੰਬਰ ਪਲੇਟ ਸੀ, ਅਸੀਂ ਪਰਚਾ ਦਰਜ ਕਰਤਾ। ਫਿਰ ਤਾਂ ਆਫੈਂਸ ਹੀ ਖਤਮ ਹੋ ਗਿਆ, ਫਿਰ ਸਾਨੂੰ ਕਿਉਂ ਫੜ ਰਹੇ ਹੋ?
ਅਗਰ ਪੁਲਿਸ ਨੇ ਮੰਨ ਹੀ ਲਿਆ ਕਿ ਜੀ ਉਹ ਗੱਡੀ ਤੇ ਜਾਲੀ ਨੰਬਰ ਪਲੇਟ ਲੱਗੀ ਸੀ, ਅਸੀਂ ਪਰਚਾ ਦਰਜ ਕਰਤਾ ਹੈ, ਕੋਰਟ ਦੇ ਵਿੱਚ ਸੀਆਈਏ ਦੇ ਇੰਚਾਰਜ ਪ੍ਰਭਜੀਤ ਦਾ ਬਿਆਨ ਹੈ, ਤਾਂ ਫਿਰ ਆਫੈਂਸ ਕਿੱਥੇ ਬਣਦਾ? ਫਿਰ ਸਾਡੇ ਜਿਹੜੇ ਬੰਦੇ ਤੁਸੀਂ ਚੱਕ ਰਹੇ ਹੋ, ਤੀਹ ਬੰਦੇ ਇਸ ਪਰਚੇ 'ਚ ਹੁਣ ਤੱਕ ਚੱਕੇ ਜਾ ਚੁੱਕੇ ਨੇ। ਸੋ ਮੈਂ ਸਪਸ਼ਟ ਤੌਰ ਤੇ ਇਹ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਇਹ ਸਾਰੇ ਜਿਹੜੇ ਸਾਡੇ ਲੀਡਰ ਤੇ ਵਰਕਰ ਨੇ, ਇਹਨਾਂ ਨਾਲ ਡਟ ਕੇ ਖੜਾ ਹੈ। ਇਹ ਜਿਹੜੀ ਧੱਕੇਸ਼ਾਹੀ ਪੁਲਿਸ ਸਰਕਾਰ ਦੇ ਇਸ਼ਾਰੇ ਤੇ ਕਰ ਰਹੀ ਹੈ, ਇਹਨੂੰ ਅਦਾਲਤਾਂ ਤੱਕ ਹਰ ਪਲੇਟਫਾਰਮ ਤੇ ਲੜਾਈ ਲੜਾਂਗੇ, ਚਾਹੇ ਜ਼ਿਲ੍ਹਾ ਅਦਾਲਤ ਹੋਵੇ, ਚਾਹੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੋਵੇ। ਹਰ ਅਫਸਰ ਨੂੰ ਮੈਂ ਬੇਨਤੀ ਕਰਦਾ ਕਿ ਅਫਸਰ ਸੰਵਿਧਾਨ ਦੇ ਦਾਇਰੇ 'ਚ ਰਹਿਣ। ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਅਗਰ ਐਸੇ ਸਾਮ ਦਾਮ ਦੰਡ ਭੇਦ ਜੋ ਸਿਸੋਦੀਆ ਸਾਹਿਬ ਨੇ ਕਿਹਾ, ਜੇ ਪਰਚੇ ਦੇਣਗੇ ਤਾਂ ਅਸੀਂ ਅਦਾਲਤਾਂ ਦੇ ਵਿੱਚ ਜਾਵਾਂਗੇ ਤੇ ਇਨਸਾਫ ਦੀ ਲੜਾਈ ਨੂੰ ਕਨਕਲੂਸਿਵ ਐਂਡ ਤੱਕ ਲੈ ਕੇ ਜਾਵਾਂਗੇ।
ਹੁਣ ਜਿਹੜਾ ਕੋਈ ਰਿਮਾ- ਰਿਮਾਂਡ ਵਗੈਰਾ ਹੁਣ ਮਿਲਿਆ ਜੀ ਇਹਨਾਂ ਨੂੰ?
ਇੱਕ ਦਿਨ ਦਾ ਜਿਹੜਾ ਰਿਮਾਂਡ ਹੈ, ਇਹ ਕਹਿੰਦੇ ਜੀ ਇਹਦੇ 'ਚ ਬਹੁਤ ਅਣਪਛਾਤੇ ਬੰਦੇ ਨੇ, ਉਹ ਅਣਪਛਾਤੇ ਬੰਦੇ ਅਸੀਂ ਉੱਥੋਂ ਕਿਤੋਂ ਆਇਡੈਂਟੀਫਾਈ ਕਰਨੇ ਨੇ। ਸੋ ਇੱਕ ਦਿਨ ਦਾ ਅਦਾਲਤ ਨੇ ਰਿਮਾਂਡ ਦਿੱਤਾ, ਕੱਲ ਨੂੰ ਦੁਬਾਰਾ ਪੇਸ਼ ਕਰਨਾ।
ਤੇ ਆਹ ਜਿਹੜਾ ਇੱਕ ਮ- ਦਾ ਬਿਆਨ ਆਇਆ ਮੰਤਰੀ ਕੁਲਦੀਪ ਧਾਲੀਵਾਲ ਦਾ ਵੋਟਾਂ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਕੁਲਦੀਪ ਧਾਲੀਵਾਲ ਆ, ਇਹਨਾਂ ਨੂੰ ਸੀਰੀਅਸ ਲੈਣ ਦੀ ਲੋੜ ਨਹੀਂ, ਕਿਉਂਕਿ ਇਹਨਾਂ ਨੂੰ ਤਾਂ ਪਾਰਟੀ ਨੇ ਨਹੀਂ ਸੀਰੀਅਸ ਲਿਆ ਕਦੇ। ਇਹ ਪਹਿਲੇ ਮੰਤਰੀ ਬਣੇ ਨੇ ਪੰਜਾਬ ਦੇ ਐਸੇ ਜਿਨ੍ਹਾਂ ਕੋਲੇ ਕੋਈ ਮਹਿਕਮਾ ਹੀ ਹੈ ਨਹੀਂ ਸੀ। ਮਤਲਬ ਅੱਕ ਕੇ ਉਡੀਕਦੇ ਰਹੇ ਵੀ ਕੋਈ ਮਹਿਕਮਾ ਮਿਲ ਜੂਗਾ, ਮਹਿਕਮਾ ਦਿੱਤਾ ਨਹੀਂ, ਅਸਤੀਫਾ ਦੇਣਾ ਪੈ ਗਿਆ। ਅੱਜ ਆ ਕੇ ਬਿਆਨ ਕੀ ਦਿੰਦੇ? ਕਹਿੰਦੇ ਜੀ ਅਕਾਲੀ ਦਲ ਡਰਾ ਕੇ ਵੋਟਾਂ ਲੈ ਰਿਹਾ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਕਿ ਤੁਹਾਡੇ ਕੋਲ ਪੰਜਾਬ ਨੂੰ ਦੇਣ ਨੂੰ ਤਾਂ ਕੱਖ ਨਹੀਂ, ਨਾ ਤੁਸੀਂ ਡਿਵੈਲਪਮੈਂਟ ਕੀਤੀ, ਨਾ ਤੁਸੀਂ ਸੋਸ਼ਲ ਵੈਲਫੇਅਰ ਸਕੀਮਾਂ, ਆਟਾ ਦਾਲ ਤੁਸੀਂ ਬੰਦ ਕਰਤੀ। ਘੱਟੋ ਘੱਟ ਜਿਹੜੇ ਦਲੇਰ ਪੰਜਾਬੀ ਨੇ ਉਹਨਾਂ ਨੂੰ ਇਹ ਤਾਂ ਨਾ ਕਹੋ ਕਿ ਡਰ ਕੇ ਵੋਟਾਂ ਪਾਉਂਦੇ ਨੇ। ਮਤਲਬ ਪੰਜਾਬੀਅਤ ਦੇ ਉੱਤੇ ਸਵਾਲ ਖੜਾ ਕਰ ਰਹੇ ਨੇ। ਤੇ ਦੂਜਾ ਸਵਾਲ ਕਹਿੰਦੇ ਕਹਿੰਦੇ ਜੀ ਅਕਾਲੀ ਦਲ ਕੋਲੇ ਤਾਂ ਕੋਈ ਕੈਂਡੀਡੇਟ ਹੀ ਹੈ ਨਹੀਂ ਸੀ, ਇਹ ਤਾਂ ਕੈਂਡੀਡੇਟ ਕਿੱਥੋਂ ਲੈ ਕੇ ਆਏ? ਮੈਂ ਧਾਲੀਵਾਲ ਸਾਹਿਬ ਨੂੰ ਪੁੱਛਦਾ ਵੀ ਹਰਮੀਤ ਸੰਧੂ ਸਾਹਿਬ ਦੋ ਹਜ਼ਾਰ ਚੌਦਾਂ ਤੋਂ ਦਰੀਆਂ ਵਿਛਾਉਂਦੇ ਸੀ ਆਮ ਆਦਮੀ ਪਾਰਟੀ ਦੀਆਂ, ਤੇ ਉਹ ਵਾਲੇ ਜਿਹੜੇ ਇਹਨਾਂ ਦੇ ਵਿਚਾਰੇ ਵਰਕਰ ਸੀ ਜਿਹੜੇ ਕਹਿੰਦੇ ਸੀ ਦਰੀਆਂ ਵਿਛਾ ਕੇ ਅੱਗੇ ਆਵਾਂਗੇ, ਕਿੱਥੋਂ ਆਏ ਹਰਮੀਤ ਸੰਧੂ? ਹਰਮੀਤ ਸੰਧੂ ਅਕਾਲੀ ਦਲ ਚੋਂ ਲੈ ਕੇ ਆਏ ਆਮ ਆਦਮੀ ਪਾਰਟੀ, ਇੱਕ ਮਹੀਨਾ ਪਹਿਲਾਂ ਟਿਕਟ ਦਿੱਤੀ। ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਆ, ਉਹ ਤਰਨ ਤਾਰਨ ਦੇ ਉਮੀਦਵਾਰ ਆ। ਲੋਕਾਂ ਨੇ ਪਿਆਰ ਦਿੱਤਾ, ਲੋਕਾਂ ਨੇ ਦਿਖਾਤਾ ਕਿ ਜਿਹੜੀ ਸਰਕਾਰ ਕੰਮ ਨਹੀਂ ਕਰੂਗੀ, ਕੱਲੀਆਂ ਗੱਲਾਂ ਕਰੂਗੀ, ਉਹਨੂੰ ਸਰਕਾਰਾਂ ਨੂੰ ਲੋਕ ਉਖਾੜ ਕੇ ਸਿੱਟ ਦੇਣਗੇ। ਔਰ ਜਿਹੜਾ ਇਹ ਟ੍ਰੇਲਰ ਹੈ ਤਰਨ ਤਾਰਨ ਦਾ, ਇਹ ਜਿਹੜੀ ਤੀਹ ਹਜ਼ਾਰ ਪੰਜ ਸੌ ਵੋਟ ਇਹਨੇ ਜ਼ੁਲਮ ਦੇ ਬਾਵਜੂਦ ਪਈ ਹੈ, ਬਿਕਰਮ ਮਜੀਠੀਆ ਸਾਹਿਬ ਨੂੰ ਤੱਕ ਨੂੰ ਜੇਲ੍ਹ ਦੇ ਅੰਦਰ ਰੱਖਿਆ ਹੋਇਆ, ਤਾਂ ਤੀਹ ਹਜ਼ਾਰ ਪੰਜ ਸੌ ਵੋਟ ਪੈ ਗਈ। ਇਹ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਨੇ ਇਲੈਕਸ਼ਨ ਨਹੀਂ ਲੜਨੀ ਹੁੰਦੀ, ਦੋ ਹਜ਼ਾਰ ਸਤਾਈ ਦੇ ਵਿੱਚ ਅਫਸਰਾਂ ਨੇ ਨਹੀਂ ਚੋਣ ਲੜ ਕੇ ਦੇਣੀ, ਉਦੋਂ ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਉਦੋਂ ਆਮ ਆਦਮੀ ਪਾਰਟੀ ਨੇ ਲੱਭਿਆ ਨਹੀਂ ਲੱਭਣਾ।